ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੈ ਦੁੱਖ। ਗੁਰੂ ਨੂੰ ਮਿਲ ਕੇ ਸਿੱਖ ਨੂੰ ਜਿਉਣ ਦਾ ਚੱਜ ਆ ਜਾਂਦਾ। By meeting our Guru. ਹੁਣ ਪਿਆਰਿਓ, what does meeting mean? ਸਾਡੇ ਘਰ ਪ੍ਰਾਹੁਣਾ ਆ ਜੇ, ਧਿਆਨ ਨਾਲ ਸੁਣਿਓ ਹੁਣ ਇਹ ਗੱਲ। ਮਿਲਣਾ ਕੀ ਹੁੰਦਾ? ਆਪਾਂ ਕਿਸੇ ਦੇ ਘਰ ਜਾਈਏ, ਜੇ ਸਾਡੇ ਘਰ ਪ੍ਰਾਹੁਣਾ ਆ ਜੇ, ਦਰਵਾਜ਼ਾ ਖੜਕਾ ਕੇ ਸਾਨੂੰ ਵੇਖ ਕੇ ਮੁੜ ਜੇ, ਆਪਾਂ ਕਹਿਣਾ ਇਦਾਂ ਲੱਗਿਆ ਜਿਹੋ ਜਿਹਾ ਆਇਆ, ਜਿਹੋ ਜਿਹਾ, ਸੰਗਤੇ ਬੋਲੋ, ਜਿਹੋ ਜਿਹਾ ਆਇਆ, ਜਿਹੋ ਜਿਹਾ ਨਾ ਆਇਆ। ਨਾ ਕੋਈ ਗੱਲ ਨਹੀਂ, ਨਾ ਕੋਈ ਬਾਤ ਨਹੀਂ, ਨਾ ਮੇਰਾ ਹਾਲ ਚਾਲ ਪੁੱਛਿਆ। Knocks on the door, looks at me and walks off as if he didn't even see me. ਇਹਨੂੰ ਆਪਾਂ ਕੀ ਕਹਿੰਦੇ ਆ? ਮਿਲਣ ਆਇਆ ਸੀ? ਪਿਆਰਿਓ ਦੱਸੋ, ਇਹਨੂੰ ਕੀ ਕਵਾਂਗੇ ਕਿ ਮਿਲਣ ਆਇਆ ਸੀ ਕਿ ਮੱਥਾ ਮਾਰਨ ਆਇਆ ਸੀ? ਜੇ ਆਪਾਂ ਕਿਸੇ ਦੇ ਘਰ ਜਾਈਏ, ਉਹਨਾਂ ਦਾ ਹਾਲ ਚਾਲ ਨਾ ਪੁੱਛੀਏ, ਬਸ ਬਾਹਰੋਂ ਦਰਵਾਜ਼ਾ ਖੜਕਾ ਕੇ doorbell, we do the doorbell and we walk off. In England, we used to play games as kids. ਇੱਥੇ ਤੁਸੀਂ ਹੋਰ ਨਾਂ ਕਹਿੰਦੇ ਹੋਵੋਗੇ, ਪਰ ਇੰਗਲੈਂਡ ਵਿੱਚ we used to say rat-a-tat ginger when you used to knock on people's doors and run away. ਬੱਚੇ ਹੁੰਦੇ ਆਪਾਂ ਖੇਡਦੇ ਹੁੰਦੇ ਸੀ ਇਹ ਗੇਮਾਂ ਕਿ ਕਿਸੇ ਦਾ ਦਰਵਾਜ਼ਾ ਕਰਨਾ, ਫਿਰ ਭੱਜ ਜਾਣਾ। Knock on someone's door and do a runner. And ਉਹਨਾਂ ਨੇ ਦਰਵਾਜ਼ਾ ਖੋਲ੍ਹ ਕੇ ਵੇਖਣਾ ਕਿ ਕੌਣ ਆਇਆ, ਪਰ ਕੋਈ ਇੱਥੇ ਹੋਣਾ ਨਹੀਂ। ਬੱਚੇ ਹੁੰਦੇ ਇਹ ਗੇਮਾਂ ਨੌਜਵਾਨ ਛੋਟੇ ਛੋਟੇ ਬੱਚੇ ਖੇਡਦੇ ਆ। ਐਂਡ ਪਿਆਰਿਓ, ਮਾਫ ਕਰਿਓ, ਆਪਾਂ ਗੁਰੂ ਘਰ ਵੀ ਇਦਾਂ ਹੀ ਕਰਦੇ ਆ। ਦਰਵਾਜ਼ਾ ਖੜਕਾ ਕੇ ਬਸ ਤੁਰ ਜਾਂਦੇ ਆ। ਮਹਾਰਾਜ ਨੂੰ ਵੇਖ ਕੇ ਬਸ ਲੰਘ ਜਾਂਦੇ ਆ। We look at Maharaj and just walk off. ਫਿਰ ਕਹਿੰਦੇ ਆ ਮੱਥਾ ਟੇਕ ਕੇ ਆਏ। ਸਿੱਖਾ, ਹੁਣ ਤੂੰ ਆਪ ਸੋਚ ਲੈ, ਜੇ ਰਿਸ਼ਤੇਦਾਰਾਂ ਨਾਲ ਇਦਾਂ ਨਹੀਂ ਕਰ ਸਕਦਾ, ਫਿਰ ਆਪਣੇ ਗੁਰੂ ਨਾਲ ਕਿਉਂ ਕਰ ਰਿਹਾ? If you can't do that with your relations, with your friends and your family, we find it rude. We find it rude, don't we? Just to go to someone's house, look at their face and walk back out. The person's going to think, "What weirdo. Just came to our house, looked at us and walked away." And ਪਿਆਰਿਓ, ਗੁਰੂ ਤਾਂ ਨਹੀਂ ਕਹਿ ਰਿਹਾ, ਗੁਰੂ ਤਾਂ ਫਿਰ ਵੀ ਸਾਡੀਆਂ ਝੋਲੀਆਂ ਭਰਦਾ, ਪਰ ਸਿੱਖਾ ਤੂੰ ਹੀ ਸੋਚ ਲੈਣਾ ਚਾਹੀਦਾ ਕਿ ਮੈਂ ਕੀ ਕਰ ਰਿਹਾ। ਜੇ ਦੁਨਿਆਵੀ ਲੋਕਾਂ ਦੇ ਨਾਲ ਇਦਾਂ ਨਹੀਂ ਕਰ ਸਕਦਾ, ਫਿਰ ਮੈਂ ਆਪਣੇ ਗੁਰੂ ਨਾਲ ਕਿਉਂ ਕਰ ਰਿਹਾ? ਸਮਾਂ ਕਿ 5 ਮਿੰਟ ਬੈਠ ਕੇ ਚੱਲ ਜਿਆ ਕਰ। ਜੇ ਗੁਰਬਾਣੀ ਦਾ ਜਾਪ, ਜੇ ਅਖੰਡ ਪਾਠ ਸਾਹਿਬ ਨਹੀਂ ਹੋ ਰਿਹਾ, ਤੂੰ ਬੈਠ ਕੇ ਇੱਕ ਚੌਪਈ ਸਾਹਿਬ ਦਾ ਪਾਠ ਕਰ ਲੈ। If you don't know Chaupai Sahib, just sit down and just do Waheguru Waheguru for 5 minutes. Waheguru ਤਾਂ ਸਾਰੇ ਹੀ ਕਰ ਸਕਦੇ ਆ। A kid can do Waheguru. An adult, ਅਨਪੜ੍ਹ ਵੀ, ਪੜ੍ਹਿਆ ਵੀ ਵਾਹਿਗੁਰੂ ਜਪ ਸਕਦਾ। ਤੂੰ 5 ਮਿੰਟ ਵਾਹਿਗੁਰੂ ਕਰ ਲਿਆ ਕਰ। ਐਂਡ ਪਿਆਰਿਓ, ਸਹੀ ਗੱਲ ਆ, ਕਮਿਊਨੀਕੇਟ ਗੁਰੂ ਨਾਲ ਕਰੋ।